ਸ਼ਹੀਦਾਂ ਦੇ ਸਰਤਾਜ ਧੰਨ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ, ਜਿਸ ਦਾ ਪਾਠ ਆਪਾਂ ਹੁਣੇ-ਹੁਣੇ ਸਾਰਿਆਂ ਨੇ ਸਰਵਣ ਕੀਤਾ ਹੈ। ਇਹ ਸ਼ਬਦ ਗੁਰੂ ਪਿਆਰਿਓ ਆਸਾ ਰਾਗ ਦੇ ਵਿੱਚ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ 406 ਦੇ ਉੱਪਰ ਸ਼ੋਭਾਇਮਾਨ ਹੈ। ਬੜਾ ਪਿਆਰਾ ਸ਼ਬਦ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਬਖਸ਼ਿਸ਼ ਕਰਦੇ ਹਨ, ਸਤਿਗੁਰ ਬਚਨ ਤੁਮਾਰੇ। ਹੇ ਪਾਤਸ਼ਾਹ, ਹੇ ਸਤਿਗੁਰੂ, ਜਿਹੜੇ ਤੁਹਾਡੇ ਬਚਨ ਹੈ ਨਾ, ਨਿਰਗੁਣ ਨਿਸਤਾਰੇ। ਨਿਰਗੁਣ ਦਾ ਭਾਵ ਹੈ ਗੁਰਮੁਖੋ ਗੁਣਹੀਨ ਬੰਦਾ, ਜਿਹਦੇ ਵਿੱਚ ਕੋਈ ਵੀ ਗੁਣ ਨਹੀਂ ਹੈ। ਨਿਸਤਾਰੇ ਦਾ ਭਾਵ ਹੈ ਉਧਾਰ ਕਰ ਦੇਣਾ, ਉਹਦਾ ਬਚਾਅ ਕਰ ਲੈਣਾ, ਵਿਕਾਰਾਂ ਦੇ ਵਿੱਚੋਂ ਬਾਹਰ ਕੱਢ ਲੈਣਾ, ਭਵਜਲ ਸਮੁੰਦਰ ਦੇ ਵਿੱਚੋਂ ਬਾਹਰ ਕੱਢ ਲੈਣਾ। ਹੇ ਪਾਤਸ਼ਾਹ, ਜਿਹੜੇ ਤੁਹਾਡੇ ਬਚਨ ਹੈ ਨਾ, ਇਹ ਨਿਰਗੁਣ ਬੰਦਿਆਂ ਨੂੰ, ਭਾਵ ਗੁਣਹੀਨ ਬੰਦਿਆਂ ਨੂੰ, ਜਿਨ੍ਹਾਂ ਦੇ ਵਿੱਚ ਕੋਈ ਵੀ ਗੁਣ ਨਹੀਂ ਹੈ, ਜਿਹੜੇ ਵਿਕਾਰੀ ਨੇ, ਉਹਨਾਂ ਨੂੰ ਵੀ ਇਸ ਭਵਜਲ ਦੇ ਵਿੱਚੋਂ ਬਾਹਰ ਕੱਢ ਲੈਂਦਾ ਹੈ, ਭਾਵ ਉਹਨਾਂ ਨੂੰ ਵੀ ਕਾਲਖ ਤੋਂ ਰਹਿਤ ਕਰ ਦਿੰਦਾ ਹੈ। ਗੁਰੂ ਪਿਆਰਿਓ, ਗੁਰੂ ਅਰਜਨ ਸਾਹਿਬ ਮਹਾਰਾਜ ਨੇ ਸ਼ਬਦ ਵਰਤਿਆ ਸਤਿਗੁਰ ਬਚਨ ਤੁਮਾਰੇ। ਬਚਨਾਂ ਦੀ ਗੱਲ ਕੀਤੀ ਹੈ ਕਿ ਗੁਰੂ ਜੀ ਤੁਹਾਡੇ ਬਚਨਾਂ ਦੇ ਕਰਕੇ ਗੁਣਹੀਨ ਬੰਦੇ ਦਾ ਉਧਾਰ ਹੋ ਸਕਦਾ ਹੈ, ਆਧਾਰ ਹੋ ਸਕਦਾ ਹੈ। ਲੇਕਿਨ ਇੱਕ ਦੁਖਾਂਤ ਹੈ, ਅੱਜ ਸਾਡੇ ਸਮਾਜ ਦਾ ਜਿਹੜਾ ਬਹੁਤ ਵੱਡਾ ਹਿੱਸਾ ਹੈ ਗੁਰੂ ਪਿਆਰਿਓ, ਗੁਰੂ ਦੇ ਬਚਨਾਂ ਦੀ ਜਿਹੜੀ ਤਾਕਤ ਹੈ ਨਾ, ਬਚਨਾਂ ਦੀ ਜਿਹੜੀ ਤਾਕਤ ਹੈ, ਉਸ ਤਾਕਤ ਨੂੰ ਸਮਝਣ ਤੋਂ ਅਸਮਰੱਥ ਹੋ ਗਿਆ। ਬਚਨਾਂ ਦੀ ਤਾਕਤ ਨੂੰ ਇਹ ਅੱਜ ਦਾ ਜਿਹੜਾ ਸਮਾਜ ਹੈ ਜਾਂ ਸਿੱਖ ਕਹਿ ਲਓ, ਇਹ ਭੁੱਲ ਗਿਆ, ਇਹਨੂੰ ਵਿਸਰ ਗਈ ਹੈ ਗੁਰੂ ਦੇ ਬਚਨਾਂ ਦੀ ਤਾਕਤ ਕੀ ਹੁੰਦੀ ਹੈ। ਨਹੀਂ ਤੇ ਜੇਕਰ ਇਹਨੂੰ ਸਮਝ ਪਵੇ ਤੇ ਇਹਦੀ ਸੁਰਤ ਵਿੱਚ ਕਦੇ ਤਾਂ ਇਹ ਗੱਲ ਆਵੇ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਲੈ ਕੇ ਅੱਜ ਤੱਕ ਜਿੰਨਾ ਵੀ ਅਸੀਂ ਕਦੇ ਕਿਸੇ ਇਤਿਹਾਸ ਦੀ ਸਾਖੀ ਸਾਂਝੀ ਕਰਦੇ ਹਾਂ ਨਾ, ਕਦੇ ਵੀ ਕੋਈ ਇਤਿਹਾਸ ਦਾ ਪੰਨਾ ਫਰੋਲਦੇ ਹਾਂ, ਉਹ ਇਤਿਹਾਸ ਬਣਿਆ ਹੀ ਤਾਂ ਹੈ ਕਿਉਂਕਿ ਉਹਨਾਂ ਨੇ ਸਤਿਗੁਰੂ ਦੇ ਬਚਨਾਂ ਨੂੰ ਸੱਤ ਕਰਕੇ ਮੰਨਿਆ, ਉਹਨਾਂ ਨੇ ਬਚਨਾਂ ਦੀ ਤਾਕਤ ਨੂੰ ਮੰਨਿਆ।
ਉਹਨਾਂ ਗੁਰਸਿੱਖਾਂ ਨੂੰ ਪਤਾ ਸੀ ਕਿ ਗੁਰੂ ਦੇ ਬਚਨਾਂ ਦੇ ਵਿੱਚ ਕਿੰਨੀ ਜ਼ਿਆਦਾ ਤਾਕਤ ਹੈ। ਗੁਰੂ ਦਾ ਬਚਨ ਤੇ ਸਿੱਖ, ਇਹਨਾਂ ਦੋ ਚੀਜ਼ਾਂ ਦਾ ਹੀ ਆਪਸ ਵਿੱਚ ਬੜਾ ਗਹਿਰਾ ਸੰਬੰਧ ਹੈ। ਅਸਲ ਵਿੱਚ ਇਹ ਕਹਿ ਲਓ, ਬਚਨ ਹੀ ਗੁਰੂ ਹੈ, ਜਿਹਨੂੰ ਆਪਾਂ ਪੜ੍ਹਦੇ ਹਾਂ ਬਾਣੀ ਗੁਰੂ, ਗੁਰੂ ਹੈ ਬਾਣੀ। ਬਚਨ ਹੀ ਸਾਡਾ ਗੁਰੂ ਹੈ, ਬਾਣੀ ਹੀ ਸਾਡਾ ਗੁਰੂ ਹੈ। ਜੇਕਰ ਅਸੀਂ ਬਚਨ ਨੂੰ ਨਹੀਂ ਮੰਨਾਂਗੇ, ਬਾਣੀ ਨੂੰ ਨਹੀਂ ਮੰਨਾਂਗੇ, ਬਾਣੀ ਨੂੰ ਮੰਨਣ ਦਾ, ਗੁਰੂ ਨੂੰ ਮੰਨਣ ਦਾ ਮਤਲਬ ਕੀ ਹੈ ਕਿ ਬਚਨ ਮੰਨ ਲੈਣਾ। ਜਿਹੜਾ ਬਚਨ ਗੁਰੂ ਨੇ ਕਰ ਦਿੱਤਾ, ਉਸ ਬਚਨ ਨੂੰ ਸੱਤ ਕਰਕੇ ਮੰਨਣਾ ਹੀ ਗੁਰੂ ਨੂੰ ਮੰਨਣਾ ਹੈ। ਜੇ ਬਚਨ ਨਹੀਂ ਮੰਨਿਆ ਤੇ ਫਿਰ ਅਸੀਂ ਗੁਰੂ ਨੂੰ ਅਣਦੇਖਿਆ ਕਰ ਦਿੱਤਾ, ਗੁਰੂ ਕੋਲੇ ਆ ਕੇ ਵੀ ਅਸੀਂ ਨਾ ਆਇਆਂ ਦੇ ਵਿੱਚ ਹੋ ਗਏ। ਤੇ ਬਚਨ ਨਾ ਮੰਨਣ ਦੇ ਕਰਕੇ, ਬਚਨ ਦੀ ਤਾਕਤ ਸਾਨੂੰ ਨਾ ਪਤਾ ਹੋਣ ਕਰਕੇ ਸਾਡੀ ਹਾਲਤ ਪਤਾ ਕੀ ਬਣ ਗਈ? ਭਗਤ ਰਵਿਦਾਸ ਜੀ ਕਹਿੰਦੇ, ਅਬਿੱਦਿਆ ਹਿਤ ਕੀਨ, ਬਬੇਕ ਦੀਪ ਮਲੀਨ। ਸਾਡੀ ਜਿਹੜੀ ਬੁੱਧੀ ਦਾ ਦੀਵਾ ਸੀ ਨਾ ਗੁਰੂ ਪਿਆਰਿਓ, ਉਹ ਕਹਿੰਦੇ ਮਲੀਨ ਹੋ ਗਿਆ। ਮਲੀਨ ਦਾ ਭਾਵ ਹੈ ਮੈਲਾ ਹੋ ਗਿਆ, ਕਿਉਂਕਿ ਇਹਦੇ ਕੋਲੇ ਬਚਨ ਨਹੀਂ ਹੈ। ਬਚਨ ਭਾਵ ਗੁਰੂ ਦਾ ਗਿਆਨ ਨਹੀਂ ਹੈ ਇਹਦੇ ਕੋਲੇ। ਗਿਆਨ ਨਾ ਹੋਣ ਕਰਕੇ ਇਹਦੀ ਜਿਹੜੀ ਬੁੱਧੀ ਦਾ ਦੀਵਾ ਸੀ, ਭਗਤ ਰਵਿਦਾਸ ਜੀ ਕਹਿੰਦੇ ਉਹ ਮੈਲਾ ਹੋ ਗਿਆ। ਕਹਿੰਦੇ ਵਿਵੇਕ ਬੁੱਧ ਮਲੀਨ, ਤੇ ਇਹਦਾ ਕਾਰਨ ਕੀ ਹੈ ਕਿ ਅਵਿਦਿਆ ਹਿਤ ਕੀਨ, ਇਹਨੇ ਅਗਿਆਨਤਾ ਦੇ ਨਾਲ ਪਿਆਰ ਪਾਇਆ, ਗਿਆਨ ਦੇ ਨਾਲ ਇਹਨੇ ਪਿਆਰ ਹੀ ਨਹੀਂ ਪਾਇਆ। ਹੁਣ ਅਗਿਆਨਤਾ ਇਹਨੂੰ ਇੰਨੀ ਪਿੱਛੇ ਲੈ ਕੇ ਚਲੀ ਗਈ ਕਿ ਅੱਜ ਇਹਨੂੰ ਗੁਰੂ ਦੇ ਬਚਨਾਂ ਦੀ ਤਾਕਤ ਨਾ ਪਤਾ ਹੋਣ ਕਰਕੇ ਅੱਜ ਦਾ ਸਿੱਖ ਆਪਣੇ ਗੁਰੂ ਦੇ ਬਚਨਾਂ ਤੇ ਵੀ ਸ਼ੰਕਾ ਕਰਦਾ, ਗੁਰੂ ਦੇ ਬਚਨਾਂ ਤੇ ਵੀ ਸਵਾਲ ਕਰਨ ਲੱਗ ਪਿਆ। ਨੁਕਸਾਨ ਹੋਇਆ। ਤੇ ਨਹੀਂ ਤੇ ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ, ਇਹ ਤੇ ਗੁਣਹੀਨ ਬੰਦਿਆਂ ਦਾ ਨਿਸਤਾਰਾ ਕਰ ਦਿੰਦੇ ਸੀ ਤੇਰੇ ਬਚਨ, ਤੇ ਅੱਜ ਵੀ ਕਰਦੇ ਆ। ਫਿਰ ਅੱਜ ਹਰ ਰੋਜ਼ ਅਸੀਂ ਗੁਰੂ ਦੀ ਸੰਗਤ ਵਿੱਚ ਆ ਕੇ ਬਹਿੰਦੇ ਵੀ ਹਾਂ, ਗੁਰੂ ਦੇ ਬਚਨਾਂ ਨੂੰ ਸੁਣਦੇ ਵੀ ਹਾਂ, ਸਮਝ ਵੀ ਲੈਂਦੇ ਹਾਂ, ਪਰ ਸਾਡਾ ਨਿਸਤਾਰਾ ਕਿਉਂ ਨਹੀਂ ਹੋ ਰਿਹਾ? ਕਿਉਂਕਿ ਸਾਨੂੰ ਗੁਰੂ ਦੇ ਬਚਨਾਂ ਤੇ ਉਹ ਭਰੋਸਾ ਰਹਿ ਨਹੀਂ ਗਿਆ। ਸਾਨੂੰ ਗੁਰੂ ਦੇ ਬਚਨਾਂ ਦੀ ਜਿਹੜੀ ਤਾਕਤ ਸੀ, ਉਹਦੀ ਸਮਝ ਸਾਨੂੰ ਨਹੀਂ ਪਈ ਗੁਰੂ ਪਿਆਰਿਓ। ਤੇ ਸਮਝ ਨਾ ਪੈਣ ਦਾ ਕਾਰਨ ਵੀ ਪਤਾ ਕੀ ਹੈ? ਜੇ ਗੁਰੂ ਦੇ ਬਚਨਾਂ ਦੀ ਸਮਝ ਨਹੀਂ ਪੈ ਰਹੀ, ਗੁਰੂ ਦੀ ਬਚਨਾਂ ਦੀ ਤਾਕਤ ਸਾਨੂੰ ਪਤਾ ਨਹੀਂ ਲੱਗ ਰਿਹਾ ਨਾ, ਤਾਂ ਗੁਰਮੁਖੋ ਇਹਦੇ ਪਿੱਛੇ ਕਾਰਨ ਹੈ ਸਾਡੀ ਹਉਮੈ, ਸਾਡਾ ਹੰਕਾਰ। ਆਪਾਂ ਪੜ੍ਹਦੇ ਹਾਂ ਨਾ, ਸਾਕਤ ਹਰ ਰਸ ਸਾਦ ਨ ਜਾਣਿਆ। ਪੜ੍ਹੋ ਸਾਰੇ, ਸਾਕਤ ਹਰ ਰਸ ਸਾਦ ਨ ਜਾਣਿਆ ਤਿਨ ਅੰਤਰ ਹਉਮੈ ਕੰਡਾ ਏ। ਉਹਦੇ ਅੰਦਰ ਹੰਕਾਰ ਦਾ ਕੰਡਾ ਹੈ। ਇਸੇ ਕਰਕੇ ਸਾਕਤ ਬੰਦੇ ਨੇ ਸਤਿਗੁਰੂ ਦੇ ਬਚਨਾਂ ਦਾ ਸਵਾਦ ਨਹੀਂ ਦੇਖਿਆ, ਹੰਕਾਰ ਨੇ ਉਹਨੂੰ ਗੁਰੂ ਦੇ ਬਚਨਾਂ ਦੇ ਨੇੜੇ ਨਹੀਂ ਆਉਣ ਦਿੱਤਾ। ਹੁਣ ਇੱਕੋ ਉਦਾਹਰਨ ਬਹੁਤ ਵਾਰ ਦੇ ਚੁੱਕਿਆ ਮੈਂ, ਫਿਰ ਸਾਂਝੀ ਕਰਾਂ। ਹੁਣ ਇਹ ਬਚਨ ਸੁਣਿਆ ਵੀ ਸਾਰਿਆਂ ਨੇ ਆ ਤੇ ਨਿਤਨੇਮ ਦੀ ਬਾਣੀ ਵਿੱਚ ਪੜ੍ਹਦੇ ਵੀ ਆਪਾਂ ਸਾਰੇ ਆ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰਨਾ। ਤੇ ਸਾਡਾ ਹੰਕਾਰ ਸਾਨੂੰ ਮੰਨਣ ਹੀ ਨਹੀਂ ਦੇ ਰਿਹਾ, ਸਾਡੀ ਹਉਮੈ ਸਾਨੂੰ ਇਹ ਬਚਨ ਮੰਨਣ ਹੀ ਨਹੀਂ ਦੇ ਰਹੀ। ਹੰਕਾਰ ਕਹਿੰਦਾ ਨਹੀਂ, ਸਾਰਾ ਕੁਝ ਹੁੰਦਾ ਹੈ। ਤੁਸੀਂ ਕਹਿੰਦੇ ਹੋ ਦਾਤਾਂ ਦੇਣ ਵਾਲਾ ਇੱਕ ਹੈ, ਸਾਡੇ ਅੰਦਰਲਾ ਹੰਕਾਰ ਕਹਿੰਦਾ ਨਹੀਂ ਭਾਈ, ਸਾਰਾ ਕੁਝ ਹੁੰਦਾ ਹੈ। ਗੁਰੂ ਸਾਹਿਬ ਕਹਿੰਦੇ ਸਰਬੰ ਸਾਚਾ ਏਕ ਹੈ, ਦੂਜਾ ਨਾਹੀ ਕੋਏ। ਪਰ ਸਾਡੇ ਅੰਦਰਲਾ ਹੰਕਾਰ ਮੰਨਣ ਨਹੀਂ ਦੇ ਰਿਹਾ, ਉਹ ਕਹਿੰਦਾ ਨਹੀਂ ਸਾਰਾ ਕੁਝ ਹੁੰਦਾ, ਦੂਜਾ ਵੀ ਹੁੰਦਾ। ਇਹ ਹੰਕਾਰ ਹੈ ਸਾਡਾ। ਤੇ ਚੇਤੇ ਰੱਖਿਓ, ਪਾਤਸ਼ਾਹ ਕਹਿੰਦੇ ਹਉਮੈ ਨਾਵੈ ਨਾਲ ਵਿਰੋਧ ਹੈ। ਜਿਹੜੀ ਹਉਮੈ ਹੈ ਨਾ, ਇਹਦਾ ਉਸ ਅਕਾਲ ਪੁਰਖ ਦੇ ਨਾਮ ਨਾਲ ਆਪਸ ਵਿੱਚ ਵਿਰੋਧ ਹੈ। ਬਸੈ ਨਾ ਦੋਏ ਇੱਕ ਥਾਏ। ਹਉਮੈ ਤੇ ਅਕਾਲ ਪੁਰਖ ਦਾ ਨਾਮ, ਇਹ ਦੋਨੋਂ ਕਦੇ ਇੱਕ ਥਾਂ ਤੇ ਇਕੱਠੇ ਨਹੀਂ ਰਹਿ ਸਕਦੇ। ਜਿਵੇਂ ਹਨੇਰਾ ਤੇ ਚਾਨਣ ਇਹ ਨਹੀਂ ਨਾ ਇਕੱਠੇ ਰਹਿ ਸਕਦੇ, ਉਸੇ ਤਰ੍ਹਾਂ ਅਕਾਲ ਪੁਰਖ ਦਾ ਨਾਮ, ਉਹਦੀ ਹੋਂਦ, ਉਹਦਾ ਗਿਆਨ ਤੇ ਸਾਡਾ ਹੰਕਾਰ, ਇਹ ਦੋਨੋਂ ਇਕੱਠੇ ਨਹੀਂ ਰਹਿ ਸਕਦੇ। ਮਰਜ਼ੀ ਤੇਰੀ ਆ ਬੰਦਿਆ, ਹੰਕਾਰ ਨੂੰ ਆਪਣੇ ਅੰਦਰ ਜਗ੍ਹਾ ਦੇਣੀ ਆ ਜਾਂ ਉਸ ਅਕਾਲ ਪੁਰਖ ਦੇ ਸਿਧਾਂਤ ਨੂੰ ਆਪਣੇ ਅੰਦਰ ਜਗ੍ਹਾ ਦੇਣੀ ਆ, ਇਹ ਗੱਲ ਪੱਲੇ ਬੰਨ੍ਹ ਲਈ, ਦੋਨਾਂ ਦੇ ਵਿੱਚੋਂ ਰਹੇਗਾ ਅੰਦਰ ਇੱਕ ਹੀ। ਜੇ ਗੁਰੂ ਦੇ ਨਾਮ ਨੂੰ, ਗੁਰੂ ਦੇ ਸਿਧਾਂਤ ਨੂੰ ਆਪਣੇ ਅੰਦਰ ਟਿਕਾਏਗਾ ਤੇ ਇਸ ਭਵਜਲ ਦੇ ਵਿੱਚੋਂ ਨਿਸਤਾਰਾ ਹੋਏਗਾ, ਵਿਕਾਰਾਂ ਤੋਂ ਰਹਿਤ ਹੋ ਕੇ, ਕਾਲਖ ਤੋਂ ਰਹਿਤ ਹੋ ਕੇ ਦੁਨੀਆ ਤੋਂ ਜਾਏਗਾ। ਤੇ ਜੇ ਅੰਦਰ ਹੰਕਾਰ ਨੂੰ ਆਪਣੇ ਅੰਦਰ ਵਾਸਾ ਦੇਵੇਂਗਾ ਤੇ ਫਿਰ ਗੁਰੂ ਸਾਹਿਬ ਨੇ ਪਤਾ ਕੀ ਲਿਖਿਆ? ਕਹਿੰਦੇ ਜਿਉਂ ਜਿਉਂ ਚੱਲੈ ਚੁਭੈ ਦੁੱਖ ਪਾਵੈ। ਜਿਵੇਂ ਜਿਵੇਂ ਜ਼ਿੰਦਗੀ 'ਚ ਚੱਲੇਗਾ, ਅੱਗੇ ਤੁਰੇਗਾ, ਉਵੇਂ ਉਵੇਂ ਹੰਕਾਰ ਦੇ ਇਸ ਕੰਡੇ ਨੇ ਤੇਰੇ ਅੰਦਰ ਚੁਭਣਾ, ਤੈਨੂੰ ਦੁੱਖ ਦੇਣਾ। ਇਸ ਕਰਕੇ ਮਰਜ਼ੀ ਤੇਰੀ ਹੈ। ਪਾਤਸ਼ਾਹ ਕਹਿਣ ਲੱਗੇ ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ ਰਹਾਉ, ਮਹਾ ਬਿਖਾਦੀ ਦੁਸ਼ਟ ਅਪਵਾਦੀ ਤੇ ਪੁਨੀਤ ਸੰਘਾਰੇ। ਕਹਿੰਦੇ ਪਾਤਸ਼ਾਹ ਮਹਾ ਬਿਖਾਦੀ, ਬਿਖਾਦੀ ਹੁੰਦਾ ਗੁਰੂ ਪਿਆਰਿਓ ਜਿਹੜਾ ਬਹੁਤ ਜ਼ਿਆਦਾ ਝਗੜੇ ਕਰਦਾ ਹੋਵੇ, ਝਗੜਾਲੂ ਬੰਦਾ ਕਹਿ ਲਓ, ਜਿਹੜਾ ਸਾਰਾ ਦਿਨ ਆਪਣੀ ਰਸਨਾ ਤੋਂ ਮੰਦੇ ਬੋਲ ਬੋਲਦਾ ਹੋਵੇ, ਮਾੜੇ ਬੋਲ ਬੋਲਦਾ ਹੋਵੇ, ਝਗੜਾ ਕਰਦਾ ਹੋਵੇ, ਨਿੱਕੀ ਨਿੱਕੀ ਗੱਲ ਨੂੰ ਲੈ ਕੇ ਈਰਖਾ ਬਹੁਤ ਜ਼ਿਆਦਾ ਕਰਦਾ ਹੋਵੇ, ਉਹਨੂੰ ਕਿਹਾ ਜਾਂਦਾ ਹੈ, ਕਹਿੰਦੇ ਮਹਾ ਬਿਖਾਦੀ ਦੁਸ਼ਟ ਅਪਵਾਦੀ, ਮੰਦਾ ਬੋਲਣ ਵਾਲਾ। ਤੇ ਪੁਨੀਤ ਸੰਗਾਰੇ, ਪਾਤਸ਼ਾਹ ਤੇਰੇ ਬਚਨਾਂ ਦੇ ਕਰਕੇ, ਤੇਰੇ ਬਚਨਾਂ ਦੇ ਨਾਲ ਉਹ ਵੀ ਪਵਿੱਤਰ ਹੋ ਗਏ, ਉਹਨਾਂ ਦਾ ਜੀਵਨ ਵੀ ਤੇਰੇ ਦਰ ਤੇ ਪ੍ਰਵਾਨ ਹੋ ਗਿਆ। ਗੁਰੂ ਪਿਆਰਿਓ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਤੇਰੇ ਬਚਨਾਂ ਤੇ ਕਰਕੇ ਜਿਹੜੇ ਵੱਡੇ ਵੱਡੇ ਈਰਖਾਲੂ ਲੋਕ ਸੀ, ਵੱਡੇ ਵੱਡੇ ਲੜਾਕੂ ਲੋਕ ਸੀ, ਸਾਰਾ ਦਿਨ ਲੜਾਈਆਂ, ਝਗੜੇ, ਰੁੱਖਾਪਣ ਉਹਨਾਂ ਦੀ ਜ਼ਿੰਦਗੀ 'ਚ ਸੀ, ਉਹਨਾਂ ਦਾ ਵੀ ਜੀਵਨ ਵਿੱਚ ਸੁਧਾਰ ਆ ਗਿਆ, ਉਹਨਾਂ ਦਾ ਜੀਵਨ ਵੀ ਸੋਹਣਾ ਬਣ ਗਿਆ। ਹੁਣ ਇੱਥੇ ਆਪਾਂ ਸਾਰਿਆਂ ਨੇ ਆਪਣੇ ਆਪ ਨੂੰ ਖੜ੍ਹਾ ਕੇ ਵੇਖਣਾ, ਜਿੰਨੀ ਵੀ ਸੰਗਤ ਆਪਾਂ ਦਰਬਾਰ ਸਾਹਿਬ ਵਿੱਚ ਹਾਜ਼ਰੀ ਭਰਦੇ ਹਾਂ ਜਾਂ ਘਰਾਂ ਵਿੱਚ ਬੈਠ ਕੇ ਸੁਣਦੇ ਹੋ, ਕਿ ਸਾਡੀ ਜ਼ਿੰਦਗੀ ਲੰਘ ਚੱਲੀ ਹੈ ਗੁਰੂ ਦੀ ਬਾਣੀ ਨੂੰ ਸੁਣਦਿਆਂ ਸੁਣਦਿਆਂ, ਗੁਰੂ ਦੇ ਬਚਨਾਂ ਨੂੰ ਸੁਣਦਿਆਂ ਸੁਣਦਿਆਂ, ਸਾਡੀ ਜ਼ੁਬਾਨ ਦੇ ਵਿੱਚੋਂ ਉਹ ਕੁੜੱਤਣ ਖਤਮ ਹੋਈ ਕਿ ਨਹੀਂ ਹੋਈ, ਆਪਾਂ ਇਹ ਖੋਜ ਕਰਕੇ ਵੇਖਣੀ ਹੈ। ਸਾਡੀ ਜ਼ੁਬਾਨ ਦੇ ਉੱਤੇ ਉਹ ਮੰਦੇ ਬੋਲ ਆਉਣੇ ਬੰਦ ਹੋਏ ਜਾਂ ਨਹੀਂ ਹੋਏ, ਆਪਣੇ ਅੰਦਰ ਦੀ ਇਹ ਖੋਜ ਕਰਕੇ ਵੇਖਣੀ ਹੈ। ਮਨਾ ਤੈਨੂੰ ਸਾਲ ਹੋ ਗਿਆ, 2 ਸਾਲ ਹੋ ਗਏ, 10 ਸਾਲ ਹੋ ਗਏ ਗੁਰੂ ਦੇ ਦਰ ਤੇ ਆਉਂਦਿਆਂ ਨੂੰ, ਗੁਰਬਾਣੀ ਪੜ੍ਹਦਿਆਂ ਸੁਣਦਿਆਂ ਨੂੰ, ਤੇਰੇ ਅੰਦਰਲੀ ਤੇਰੀ ਜ਼ੁਬਾਨ ਤੋਂ ਨਿੰਦਿਆ ਖਤਮ ਹੋਈ ਕਿ ਨਹੀਂ ਹੋਈ, ਤੇਰੇ ਅੰਦਰੋਂ ਈਰਖਾ ਖਤਮ ਹੋਈ ਕਿ ਨਹੀਂ ਹੋਈ, ਤੇਰੇ ਅੰਦਰੋਂ ਸਾੜਾ ਖਤਮ ਹੋਇਆ ਕਿ ਨਹੀਂ ਹੋਇਆ, ਤੇਰੇ ਅੰਦਰੋਂ ਝਗੜਾਲੂ ਬਿਰਤੀ ਖਤਮ ਹੋਈ ਕਿ ਨਹੀਂ ਹੋਈ। ਤੂੰ ਦੱਸ ਵੀ ਗੁਰੂ ਦੇ ਬਚਨਾਂ ਨੇ ਤੇਰੇ ਵਿੱਚ ਕਿੰਨਾ ਕੁ ਬਦਲਾਵ ਲੈ ਕੇ ਆਂਦਾ ਹੈ। ਹੁਣ ਜੇ ਸਾਡੀ ਜ਼ਿੰਦਗੀ 'ਚ ਬਦਲਾਵ ਆਇਆ ਤੇ ਮੁਬਾਰਕ ਹੈ ਗੁਰੂ ਪਿਆਰਿਓ, ਤੇ ਜੇ ਸਾਡੀ ਜ਼ਿੰਦਗੀ 'ਚ ਬਦਲਾਵ ਨਹੀਂ ਆਇਆ ਨਾ, ਤੇ ਅਸੀਂ ਗੁਰੂ ਤੇ ਸਵਾਲੀਆ ਨਿਸ਼ਾਨ ਨਹੀਂ ਪੈਦਾ ਕਰ ਸਕਦੇ ਕਿ ਪਾਤਸ਼ਾਹ ਜੀ ਤੁਸੀਂ ਤਾਂ ਕਹਿੰਦੇ ਹੋ ਕਿ ਸਤਿਗੁਰੂ ਦੇ ਜਿਹੜੇ ਬਚਨ ਹੈ ਉਹ ਪਾਪੀਆਂ ਦਾ, ਜਿਹੜੇ ਝਗੜਾਲੂ ਲੋਕ ਨੇ, ਈਰਖਾਲੂ ਲੋਕ ਨੇ, ਉਹਨਾਂ ਦੇ ਜੀਵਨ ਨੂੰ ਵੀ ਪਵਿੱਤਰ ਬਣਾ ਦਿੰਦੇ ਆ ਤੇਰੇ ਬਚਨ, ਸਾਡੇ ਜੀਵਨ ਵਿੱਚ ਤੇ ਕੋਈ ਬਦਲਾਵ ਨਹੀਂ ਆਇਆ। ਪਿਆਰਿਓ ਚੇਤੇ ਰੱਖਿਓ, ਤਵਾਰੀਖ ਦੇ ਪੰਨੇ ਫਰੋਲ ਕੇ ਵੇਖਿਓ, ਗੁਰੂ ਦੇ ਬਚਨਾਂ ਨੇ ਤਾਂ ਸੱਜਣ ਠੱਗ ਵਰਗਿਆਂ ਨੂੰ ਵੀ ਭਾਈ ਸੱਜਣ ਬਣਾਇਆ। ਗੁਰੂ ਦੇ ਬਚਨਾਂ ਨੇ ਤਾਂ ਅਜ਼ਾਮਲ ਪਾਪੀ ਵਰਗਿਆਂ ਨੂੰ ਵੀ ਗੁਰੂ ਦੇ ਰੱਬ ਦੇ ਭਗਤ ਬਣਾਇਆ। ਸਤਿਗੁਰੂ ਦੇ ਬਚਨਾਂ ਨੇ ਗਣਕਾ ਵਰਗੀਆਂ ਔਰਤਾਂ ਨੂੰ ਵੀ ਰੱਬ ਦੇ ਪਿਆਰੇ ਬਣਾ ਦਿੱਤਾ। ਜੇ ਤੇਰੇ ਜੀਵਨ ਵਿੱਚ ਕੋਈ ਬਦਲਾਵ ਨਹੀਂ ਨਾ ਆਇਆ, ਤਾਂ ਇਹਦਾ ਮਤਲਬ ਆਪਾਂ ਪਹਿਲਾਂ ਵੀ ਪੜ੍ਹ ਚੁੱਕੇ ਹਾਂ ਕਿ ਹਉਮੈ ਤੇ ਉਸ ਅਕਾਲ ਪੁਰਖ ਦਾ ਨਾਮ, ਇਹ ਦੋਨੇ ਕਦੇ ਇੱਕ ਥਾਂ ਤੇ ਇਕੱਠੇ ਨਹੀਂ ਵਸਦੇ। ਇਹਦਾ ਮਤਲਬ ਤੇਰੇ ਅੰਦਰ ਕਿਸੇ ਨਾ ਕਿਸੇ ਗੱਲ ਦੀ ਹਉਮੈ ਹੈ ਜਿਹੜੀ ਗੁਰੂ ਦੇ ਬਚਨਾਂ ਨੂੰ ਤੇਰੇ ਨੇੜੇ ਹੋਣ ਨਹੀਂ ਦੇ ਰਹੀ।
ਇਹ ਪੜਚੋਲ ਕਰਨੀ ਪੈਣੀ ਹੈ, ਇਹ ਆਪਣੇ ਅੰਦਰ ਨੂੰ ਅਹਿਸਾਸ ਕਰਾਉਣਾ ਪੈਣਾ ਹੈ ਕਿ ਤੇਰੇ ਅੰਦਰ ਕੋਈ ਹੰਕਾਰ ਹੈ ਜਿਹੜਾ ਗੁਰੂ ਦੇ ਬਚਨ ਨੂੰ ਤੇਰੇ ਨੇੜੇ ਨਹੀਂ ਹੋਣ ਦੇ ਰਿਹਾ ਤੇ ਉਹਦੇ ਕਰਕੇ ਤੇਰੇ ਜੀਵਨ ਵਿੱਚ ਬਦਲਾਵ ਨਹੀਂ ਆ ਰਿਹਾ। ਕਿਉਂਕਿ ਹਉਮੈ ਨਾਵੈ ਨਾਲ ਵਿਰੋਧ ਹੈ, ਹਉਮੈ ਦਾ ਹੰਕਾਰ ਨਾਲ ਵਿਰੋਧ, ਹਉਮੈ ਦਾ ਗੁਰੂ ਦੇ ਨਾਮ ਨਾਲ, ਗੁਰੂ ਦੇ ਸਿਧਾਂਤ ਨਾਲ ਵਿਰੋਧ ਹੈ। ਇਸ ਕਰਕੇ ਤੇਰੇ ਜੀਵਨ 'ਚ ਬਦਲਾਵ ਨਹੀਂ ਆ ਰਿਹਾ। ਨਹੀਂ ਤੇ ਜਦੋਂ ਇਤਿਹਾਸ ਦੇ ਪੰਨੇ ਫਰੋਲੇਗਾ, ਵੱਡੇ ਵੱਡੇ ਚੋਰ ਵੀ ਗੁਰੂ ਦੇ ਦਰ ਦੇ ਪਿਆਰੇ ਬਣ ਗਏ, ਭਗਤ ਬਣੇ ਨੇ ਗੁਰੂ ਪਿਆਰਿਓ। ਅੱਗੇ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਮਹਾ ਬਿਖਾਦੀ ਦੁਸ਼ਟ ਅਪਵਾਦੀ ਤੇ ਪੁਨੀਤ ਸੰਘਾਰੇ, ਜਨਮ ਭਵੰਤੇ ਨਰਕ ਪੜੰਤੇ। ਕਹਿੰਦੇ ਪਾਤਸ਼ਾਹ, ਤੇਰੇ ਗਿਆਨ ਨਾਲੋਂ ਟੁੱਟ ਕੇ, ਤੇਰੇ ਸਿਧਾਂਤ ਨਾਲੋਂ ਟੁੱਟ ਕੇ ਜਿਹੜੇ ਲੋਕ ਜਨਮ ਭਵੰਤੇ ਜਿਉਣ ਮਰਨ ਦੇ ਚੱਕਰਾਂ ਵਿੱਚ ਪਏ ਹੋਏ ਸੀ। ਆਪਾਂ ਬਹੁਤ ਵਾਰੀ ਸਮਝਿਆ ਜਿਉਣ ਮਰਨ ਦਾ ਚੱਕਰ ਕੀ ਹੈ। ਬੰਦਾ ਜਿਉਂਦੇ ਜੀ ਗੁਰੂ ਨਾਲੋਂ ਟੁੱਟ ਕੇ ਅਨੇਕਾਂ ਕਰਮ ਕਰਦਾ ਗੁਰੂ ਪਿਆਰਿਓ, ਜਿਹੜਾ ਇਹਨੂੰ ਵੱਖੋ ਵੱਖਰੀਆਂ ਜੂਨਾਂ ਦੇ ਵਿੱਚ ਲੈ ਕੇ ਤੁਰਿਆ ਫਿਰਦਾ ਰਹਿੰਦਾ ਸਾਡਾ ਮਨ। ਭਾਵ ਜਿਵੇਂ ਆਪਾਂ ਪੜ੍ਹਦੇ ਹਾਂ ਲੱਭ ਕੁੱਤਾ, ਵੀ ਜੇ ਸਾਡੇ ਅੰਦਰ ਲਾਲਚ ਬਿਰਤੀ ਇੰਨੇ ਜ਼ਿਆਦਾ ਵੱਡੇ ਪੱਧਰ ਤੇ ਪ੍ਰਬਲ ਹੋ ਗਈ ਹੈ ਕਿ ਲਾਲਚ ਦੇ ਵਿੱਚ ਆ ਕੇ ਅਸੀਂ ਪਰਾਇਆ ਹੱਕ ਖਾਣ ਲੱਗ ਪਏ, ਰਿਸ਼ਵਤਾਂ ਲੈਣ ਲੱਗ ਪਏ, ਲੋਕਾਂ ਦੇ ਨਾਲ ਧੋਖਾ ਠੱਗੀ ਕਰਨ ਲੱਗ ਪਏ। ਪਾਤਸ਼ਾਹ ਕਹਿੰਦੇ ਸਰੀਰ ਬੇਸ਼ੱਕ ਪੁੱਤ ਤੇਰਾ ਮਨੁੱਖਾਂ ਵਾਲਾ ਹੈ, ਪਰ ਸੱਚਾਈ ਇਹ ਹੈ ਕਿ ਤੂੰ ਇਸ ਟਾਈਮ ਕੁੱਤੇ ਵਾਲੀ ਜੂਨੀ ਭੋਗਦਾ ਪਿਆ, ਕਿਉਂਕਿ ਗੁਰੂ ਸਾਹਿਬ ਕਹਿੰਦੇ ਲੱਭ ਕੁੱਤਾ, ਜਿੱਥੇ ਲਾਲਚ ਆ ਗਿਆ ਉਹ ਮਨੁੱਖਾ ਜੂਨੀ ਵੀ ਕੁੱਤਿਆਂ ਵਾਲੀ ਬਣ ਜਾਂਦੀ ਹੈ। ਤੇ ਇਹਨੂੰ ਇਸੇ ਨੂੰ ਕਿਹਾ ਸੀ ਕਰਤੂਤ ਪਸ਼ੂ ਕੀ ਮਾਨਸ ਜਾਤ। ਸਰੀਰ ਮਨੁੱਖਾਂ ਵਾਲਾ, ਕਰਮ ਤੇਰੇ ਪਸ਼ੂਆਂ ਵਾਲੇ ਨੇ, ਤੇ ਸਮਝ ਲੈ ਤੂੰ ਪਸ਼ੂਆਂ ਵਾਲੀ ਜੂਨੀ ਭੋਗਦਾ ਪਿਆ। ਤਾਂ ਹੀ ਮਹਾਰਾਜ ਨੇ ਕਿਹਾ ਸੀ ਨਾ, ਨਰੂ ਮਰੈ ਨਰ ਕਾਮ ਨ ਆਵੈ, ਪਸ਼ੂ ਮਰੈ ਦਸ ਕਾਜ ਸਵਾਰੈ। ਹੁਣ ਇੱਥੇ ਸਾਡੇ ਕਈ ਪ੍ਰਚਾਰਕਾਂ, ਰਾਗੀਆਂ, ਢਾਡੀਆਂ ਨੇ ਅਰਥ ਕੀਤੇ, ਕਹਿੰਦੇ ਵੇਖੋ ਜੀ ਬੰਦਾ ਮਰ ਜਾਏ ਨਾ ਤੇ ਬੰਦਾ ਕਿਸੇ ਵੀ ਚੀਜ਼ ਦੇ ਕੰਮ ਨਹੀਂ ਆਉਂਦਾ, ਬੰਦਾ ਮਰਨ ਤੋਂ ਬਾਅਦ ਕਿਸੇ ਦੇ ਕੰਮ ਨਹੀਂ ਆਉਂਦਾ। ਪਸ਼ੂ ਮਰ ਜਾਏ ਤੇ ਪਸ਼ੂ ਮਰਨ ਤੋਂ ਬਾਅਦ ਬਹੁਤ ਜਗ੍ਹਾ ਤੇ ਕੰਮ ਆ ਜਾਂਦਾ, ਬਹੁਤ ਵਾਰ ਇਹਦੇ ਅਰਥ ਕੀਤੇ ਹੈ। ਪਰ ਗੁਰੂ ਪਿਆਰਿਓ, ਜੇ ਕੋਈ ਸੰਗਤ ਵਿੱਚੋਂ ਉੱਠ ਕੇ ਸਵਾਲ ਕਰੇ ਇਸ ਗੱਲ ਦਾ ਕਿ ਜੇ ਗੁਰਬਾਣੀ ਇਹ ਕਹਿੰਦੀ ਹੈ ਕਿ ਮਰਨ ਤੋਂ ਬਾਅਦ ਬੰਦਾ ਕਿਸੇ ਕੰਮ ਨਹੀਂ ਆਉਂਦਾ, ਅੱਜ ਤੇ ਮਰਨ ਤੋਂ ਬਾਅਦ ਅੱਖਾਂ ਵੀ ਕੰਮ ਆ ਰਹੀਆਂ ਨੇ, ਅੱਜ ਤੇ ਲੀਵਰ ਵੀ ਕੰਮ ਆ ਰਿਹਾ ਹੈ, ਅੱਜ ਤੇ ਗੁਰਦੇ ਵੀ ਕੰਮ ਆ ਰਹੇ ਨੇ, ਭਾਵ ਅੱਜ ਤੇ ਸਰੀਰ ਦੇ ਅੰਗ ਕੰਮ ਆ ਰਹੇ ਨੇ। ਇਹਦਾ ਮਤਲਬ ਸਾਡੀ ਕੀਤੀ ਹੋਈ ਗਲਤ ਵਿਆਖਿਆ ਗੁਰੂ ਤੇ ਸਵਾਲੀਆ ਨਿਸ਼ਾਨ ਪੈਦਾ ਕਰ ਦਿੰਦੀ ਹੈ, ਸਾਡੀ ਕੀਤੀ ਹੋਈ ਗਲਤ ਵਿਆਖਿਆ। ਫਿਰ ਗੁਰੂ ਸਾਹਿਬ ਨੇ ਕੀ ਕਿਹਾ? ਨਰੂ ਮਰੈ ਨਰ ਕਾਮ ਨਾ ਆਵੈ ਦਾ ਮਤਲਬ ਕੀ ਹੈ ਗੁਰੂ ਪਿਆਰਿਓ? ਮਤਲਬ ਸਮਝਿਓ ਬੰਦਿਆ, ਤੇਰੇ ਅੰਦਰ ਜਿਹੜਾ ਬੰਦਾ ਲੁਕਿਆ ਹੋਇਆ ਹੈ, ਜੇ ਤੇਰੇ ਅੰਦਰੋਂ ਇਨਸਾਨੀਅਤ ਮਰ ਗਈ, ਤੇਰੇ ਅੰਦਰੋਂ ਬੰਦਿਆਂ ਵਾਲੀ ਬਿਰਤੀ ਮਰ ਗਈ, ਨਰੂ ਮਰੈ ਨਰ ਕਾਮ ਨਾ ਆਵੈ, ਜੇ ਤੇਰੇ ਅੰਦਰੋਂ ਇਨਸਾਨੀਅਤ ਮਰ ਗਈ, ਸਮਝ ਲੈਣਾ ਆ ਸਰੀਰ ਕਦੇ ਵੀ ਕਿਸੇ ਦੇ ਕੰਮ ਨਹੀਂ ਆਉਂਦਾ। ਨਰੂ ਮਰੈ, ਤੇਰੀ ਅੰਦਰਲੀ ਇਨਸਾਨੀਅਤ ਮਰ ਜਾਏ, ਤੂੰ ਕਿਸੇ ਦੇ ਵੀ ਕੰਮ ਨਹੀਂ ਆਏਗਾ। ਪਸ਼ੂ ਮਰੈ, ਤੇਰੇ ਅੰਦਰੋਂ ਪਸ਼ੂਆਂ ਵਾਲੀ ਬਿਰਤੀ ਮਰ ਜਾਏ, ਕੁੱਤਿਆਂ ਵਾਲੀ ਬਿਰਤੀ ਮਰ ਜਾਏ, ਤੂੰ ਕਿਸੇ ਦਾ ਹੱਕ ਨਹੀਂ ਖਾਵੇਂਗਾ। ਪਸ਼ੂ ਮਰੈ ਦਸ ਕਾਜ ਸਵਾਰੈ, ਫਿਰ ਤੂੰ ਪਤਾ ਹੀ ਨਹੀਂ ਕਿੰਨੇ ਲੋਕਾਂ ਦੇ ਕੰਮ ਸਵਾਰ ਦੇਵੇਂਗਾ ਜੇ ਤੇਰੇ ਅੰਦਰੋਂ ਪਸ਼ੂਆਂ ਵਾਲੀ ਬਿਰਤੀ ਮਰ ਜਾਏ। ਗੱਲ ਹੈ ਗੁਰੂ ਪਿਆਰਿਓ ਸਾਡੇ ਅੰਦਰ ਦੀ, ਤੇ ਇੱਥੇ ਇਹ ਅਰਥ ਕਰ ਛੱਡੇ ਕਿ ਜੇ ਬੰਦਾ ਮਰ ਜਾਏ ਕਿਸੇ ਦੇ ਕੰਮ ਨਹੀਂ ਆਉਂਦਾ। ਵੇਖੋ ਗੁਰਮੁਖੋ, ਗੁਰੂ ਦੀ ਬਾਣੀ ਦੀ ਜਿਹੜੀ ਵਿਚਾਰ ਹੈ ਉਹ ਗੁਰੂ ਦੇ ਕੋਲੋਂ ਹੀ ਸਮਝੀ ਜਾਂਦੀ ਆ। ਆਪਾਂ ਬਚਨ ਪੜ੍ਹਦੇ ਆ ਨਾ, ਗੁਰ ਕੀ ਬਾਣੀ ਗੁਰ ਤੇ ਜਾਤੀ। ਗੁਰੂ ਦੀ ਬਾਣੀ ਗੁਰੂ ਦੇ ਕੋਲੋਂ ਹੀ ਜਾਣੀ ਜਾ ਸਕਦੀ ਹੈ। ਭਾਵ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਜਿਹੜੀ ਵਿਚਾਰ ਹੈ ਉਹ ਗੁਰਬਾਣੀ ਦੇ ਵਿੱਚੋਂ ਹੀ ਹੁੰਦੀ ਹੈ। ਇਸ ਕਰਕੇ ਗੁਰਮੁਖੋ ਸਮਝੋ ਕਿ ਸਾਡੇ ਅੰਦਰਲੀ ਜਿਹੜੀ ਇਨਸਾਨੀਅਤ ਹੈ ਉਹ ਨਹੀਂ ਕਦੇ ਮਰਨੀ ਚਾਹੀਦੀ। ਤੇ ਜੇ ਇਨਸਾਨੀਅਤ ਮਰ ਗਈ ਨਾ, ਸੱਚ ਜਾਣਿਓ ਉਹ ਬੰਦਾ ਕਦੇ ਕਿਸੇ ਦੇ ਗੁਰਮੁਖੋ ਕੰਮ ਨਹੀਂ ਆਉਂਦਾ। ਇਸ ਕਰਕੇ ਜਿਹੜੀ ਲਾਲਚ ਗੱਲ ਚੱਲੀ ਸੀ ਜਿਉਣ ਤੇ ਮਰਨ ਦੀ, ਕਿ ਬੰਦਾ ਕਿਵੇਂ ਹਰ ਰੋਜ਼ ਮਰ ਮਰ ਕੇ ਜ਼ਿੰਦਗੀ ਜਿਉਂਦਾ ਹੈ, ਭਾਵ ਜੇ ਲਾਲਚ ਬਿਰਤੀ ਤੇਰੇ ਅੰਦਰ ਆ ਗਈ ਤੇ ਐਉਂ ਸਮਝ ਤੇਰੇ ਅੰਦਰੋਂ ਬੰਦਾ ਮਰ ਗਿਆ ਤੇ ਕੁੱਤੇ ਦੀ ਜੂਨੀ ਵਿੱਚ ਜਾ ਕੇ ਤੇਰਾ ਜਨਮ ਹੋ ਗਿਆ। ਜੇ ਤੇਰੀ ਜ਼ਿੰਦਗੀ ਵਿੱਚ ਨਸ਼ੇ ਆ ਗਏ, ਭਾਵ ਮਾੜੇ ਤੇਰੀ ਜ਼ਿੰਦਗੀ 'ਚ ਨਸ਼ੇ ਆ ਗਏ, ਤੇ ਇਉਂ ਸਮਝ ਤੇਰੀ ਜ਼ਿੰਦਗੀ ਦੇ ਵਿੱਚੋਂ ਬੰਦਾ ਮਰ ਗਿਆ ਤੇ ਤੇਰੀ ਜਿਹੜੀ ਜੂਨੀ ਆ ਉਹ ਸੂਰ ਵਾਲੀ ਹੋ ਗਈ, ਕਿਉਂਕਿ ਸੂਰ ਵੀ ਖਾਲੀਆਂ ਦੇ ਵਿੱਚ ਜਾ ਕੇ ਗੰਦ ਖਾਂਦਾ ਫਿਰਦਾ ਹੈ, ਫਿਰ ਤੂੰ ਸੂਰ ਦੀ ਜੂਨੀ ਭੋਗਦਾ ਪਿਆ। ਤੋ ਕਹਿਣ ਦਾ ਭਾਵ ਗੁਰੂ ਪਿਆਰਿਓ, ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਜਨਮ ਭਵੰਤੇ, ਤੇਰੇ ਗਿਆਨ ਨਾਲੋਂ ਟੁੱਟ ਕੇ ਪਾਤਸ਼ਾਹ ਜਿਹੜੇ ਲੋਕ ਜਨਮ ਮਰਨ ਦੇ ਚੱਕਰਾਂ ਵਿੱਚ ਪਏ ਹੋਏ ਸੀ, ਨਰਕ ਪੜੰਤੇ, ਜਿਨ੍ਹਾਂ ਨੇ ਜਿਉਂਦੇ ਜੀ ਆਪਣੀ ਜ਼ਿੰਦਗੀ ਨੂੰ ਨਰਕ ਬਣਾ ਲਿਆ, ਤਿਨ ਕੇ ਕੁੱਲ ਉਧਾਰੇ, ਤੇਰੇ ਬਚਨਾਂ ਦੇ ਸਦਕਾ ਉਹਨਾਂ ਦੀਆਂ ਕੁੱਲਾਂ ਇਸ ਭਵਜਲ ਸਮੁੰਦਰ ਚੋਂ ਪਾਰ ਹੋ ਗਈਆਂ। ਬੋਲੋ ਸਤਨਾਮ ਵਾਹਿਗੁਰੂ। ਭਾਵ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਨੂੰ ਤੇ ਆਪਣੇ ਪਰਿਵਾਰ ਨੂੰ ਜਿਉਂਦੇ ਜੀ ਨਰਕ ਵੱਲ ਧੱਕ ਲਿਆ ਸੀ ਗੁਰੂ ਪਿਆਰਿਓ, ਉਹਨਾਂ ਦਾ ਵੀ ਨਿਸਤਾਰਾ ਹੋ ਗਿਆ। ਕਿਹਦੇ ਕਰਕੇ? ਗੁਰੂ ਦੇ ਬਚਨਾਂ ਕਰਕੇ। ਪੱਲੇ ਬੰਨ੍ਹ ਲਓ, ਗੁਰੂ ਦੇ ਬਚਨਾਂ ਤੋਂ ਬਿਨਾਂ ਸਾਡੀ ਜ਼ਿੰਦਗੀ ਦੇ ਵਿੱਚ ਗੁਰਮੁਖੋ ਕੱਖ ਵੀ ਨਹੀਂ ਆ। ਤੇ ਜਿਹੜਾ ਮਨੁੱਖ ਗੁਰੂ ਦੇ ਬਚਨ ਨੂੰ ਸੁਣੀ ਵੀ ਜਾ ਰਿਹਾ ਹੈ, ਸਮਝੀ ਵੀ ਜਾ ਰਿਹਾ ਹੈ ਤੇ ਮੰਨਣ ਨੂੰ ਤਿਆਰ ਨਹੀਂ, ਗੁਰੂ ਪਿਆਰਿਓ, ਇਉਂ ਸਮਝ ਲਓ ਆਪਣੀ ਮੰਜ਼ਿਲ ਦੇ ਸਿਖਰਲੇ ਟੰਬੇ ਤੇ ਜਾ ਕੇ ਉਹ ਥੱਲੇ ਡਿੱਗਦਾ ਪਿਆ ਹੈ। ਪੌੜੀ ਦੇ ਅਖੀਰਲੇ ਟੰਬੇ ਤੇ ਜਾ ਕੇ ਉਹ ਡਿੱਗਦਾ ਪਿਆ ਹੈ। ਤੇ ਗੁਰੂ ਪਿਆਰਿਓ, ਇੱਥੋਂ ਡਿੱਗਿਆ ਕਦੇ ਬਚਦਾ ਵੀ ਨਹੀਂ। ਕਹਿਣ ਦਾ ਭਾਵ, ਜਿਹਨੂੰ ਗੁਰੂ ਗ੍ਰੰਥ ਸਾਹਿਬ ਵਰਗੇ ਗੁਰੂ ਤੇ ਭਰੋਸਾ ਨਹੀਂ ਨਾ ਆਇਆ, ਸੱਚ ਜਾਣਿਓ ਉਦੋਂ ਜ਼ਿੰਦਗੀ ਵਿੱਚ, ਦੁਨੀਆ ਵਿੱਚ ਕਿਸੇ ਹੋਰ ਥਾਂ ਤੇ ਭਰੋਸਾ ਉਹਦਾ ਬਣਨਾ ਵੀ ਕੋਈ ਨਹੀਂ। ਇਹ ਯਾਦ ਰੱਖਿਓ, ਇਹ ਗੁਰੂ ਉਹ ਹੈ ਜਿਹਦੇ ਅੰਦਰ 35 ਉਹ ਮਹਾਂਪੁਰਖ ਬੈਠੇ ਨੇ ਜਿਨ੍ਹਾਂ ਨੇ ਗੁਰੂ ਪਿਆਰਿਓ ਆਪਣੀ ਜ਼ਿੰਦਗੀ ਦਾਅ ਤੇ ਲਾ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਪਿਆਰ ਪਾਇਆ ਤੇ ਕੁਰਬਾਨੀਆਂ ਤੱਕ ਦਿੱਤੀਆਂ। ਉਹ ਕੁਰਬਾਨੀਆਂ ਭਰਿਆ ਜਿਹੜਾ ਸਿਧਾਂਤ ਹੈ ਗੁਰੂ ਪਿਆਰਿਓ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਹੈ। ਤੇ ਜਿਨ੍ਹਾਂ ਨੂੰ ਇਹ ਸਿਧਾਂਤ ਪ੍ਰਵਾਨ ਨਹੀਂ ਆਇਆ ਤੇ ਉਹ ਅੱਜ ਥਾਂ ਥਾਂ ਤੇ ਭਟਕਦੇ ਵੀ ਫਿਰਦੇ ਨੇ, ਕਲਪਦੇ ਵੀ ਫਿਰਦੇ ਨੇ। ਫਿਰ ਘਰ ਵਿੱਚ ਚਿੰਤਾ ਹੈ, ਝੋਰ ਹੈ, ਗੁਰੂ ਪਿਆਰੋ ਲੜਾਈਆਂ ਨੇ, ਕਲੇਸ਼ ਨੇ। ਤੇ ਪਾਤਸ਼ਾਹ ਕਹਿੰਦੇ ਜੇ ਇਸ ਨਰਕਾਂ ਭਰੀ ਜ਼ਿੰਦਗੀ ਦੇ ਵਿੱਚੋਂ ਬਾਹਰ ਨਿਕਲਣਾ ਨਾ ਪਿਆਰੇ, ਤੇ ਹਰ ਰੋਜ਼ ਆਪਾਂ ਪੜ੍ਹਦੇ ਹਾਂ, ਸਾਰੇ ਕਿਰਪਾ ਕਰਿਓ, ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ। ਭਾਵ ਬਾਣੀ ਕਹਿ ਲਓ, ਗੁਰੂ ਦੇ ਬਚਨ ਕਹਿ ਲਓ, ਗੁਰੂ ਦੇ ਬਚਨ ਨੂੰ ਸੁਣ ਕੇ ਹੀ ਤੇਰੇ ਪਰਿਵਾਰ ਦੇ ਵਿੱਚੋਂ ਦੁੱਖ, ਕਲੇਸ਼, ਲੜਾਈਆਂ, ਝਗੜੇ ਨਿਕਲ ਸਕਦੇ ਆ। ਤੇ ਬਚਨਾਂ ਤੇ ਭਰੋਸਾ ਹੋਣਾ, ਤੇ ਜੇ ਬਚਨਾਂ ਤੇ ਭਰੋਸਾ ਨਹੀਂ ਹੈ ਤੇ ਫਿਰ ਗੁਰੂ ਪਿਆਰਿਓ, ਗੁਰੂ ਸਾਹਿਬ ਕਹਿੰਦੇ ਬੇਸ਼ੱਕ ਸਾਰੀ ਜ਼ਿੰਦਗੀ ਗੁਰੂ ਦੇ ਦਰ ਤੇ ਆਈ ਜਾ, ਫਿਰ ਤਾਂ ਵੀ ਪ੍ਰਵਾਨ ਨਹੀਂ ਹੋਵੇਗਾ, ਤਾਂ ਵੀ ਲੜਾਈਆਂ ਝਗੜੇ ਤੇਰੇ ਘਰ ਵਿੱਚੋਂ ਖਤਮ ਨਹੀਂ ਹੋਣਗੇ। ਅੱਗੇ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਜਨਮ ਪਵੰਤੇ ਨਰਕ ਪੜੰਤੇ, ਤਿਨ ਕੇ ਕੁਲ ਉਧਾਰੇ, ਕੋਇ ਨ ਜਾਣੈ ਕੋਇ ਨ ਮਾਨੈ, ਸੇ ਪ੍ਰਗਟ ਹਰ ਦੁਆਰੇ।
ਪਾਤਸ਼ਾਹ, ਮੈਂ ਜਦੋਂ ਸਮਾਜ ਵਿੱਚ ਝਾਤ ਮਾਰ ਕੇ ਵੇਖਦਾ ਨਾ, ਜਦੋਂ ਮੈਂ ਸਮਾਜ ਵਿੱਚ ਝਾਤ ਮਾਰ ਕੇ ਵੇਖਦਾ ਤੇ ਕੀ ਦੇਖਿਆ ਕਿ ਜਿਨ੍ਹਾਂ ਮਨੁੱਖਾਂ ਨੂੰ ਕੋਈ ਜਾਣਦਾ ਨਹੀਂ ਸੀ, ਪਿੰਡ ਦੇ ਲੋਕ ਤੱਕ ਨਹੀਂ ਜਾਣਦੇ ਸੀ, ਦੁਨੀਆ ਨੇ ਤਾਂ ਕੀ ਜਾਣਨਾ ਹੈ, ਜਿਨ੍ਹਾਂ ਨੂੰ ਪਿੰਡ ਦੇ ਲੋਕ ਛੱਡੋ, ਉਹਦੇ ਆਪਣੇ ਇਲਾਕੇ, ਆਪਣੇ ਪੱਤੀ, ਆਪਣੇ ਗੁਆਂਢ ਦੇ ਲੋਕ ਉਹਨੂੰ ਜਾਣਦੇ ਨਹੀਂ ਸੀ, ਭਾਵ ਉਹਨੂੰ ਟਿੱਚ ਸਮਝਦੇ ਸੀ। ਕਹਿੰਦੇ ਕੋਏ ਨਾ ਜਾਣੈ ਕੋਏ ਨਾ ਮਾਨੈ, ਜਿਹਦੀ ਸਮਾਜ ਵਿੱਚ ਕੋਈ ਗੱਲ ਨਹੀਂ ਮੰਨੀ ਜਾਂਦੀ ਸੀ, ਜਿਹਨੂੰ ਸਮਾਜ ਦੇ ਵਿੱਚ ਅਣਗੌਲਿਆਂ ਕਰਕੇ ਦੇਖਿਆ ਜਾਂਦਾ ਸੀ। ਤੇ ਮੈਂ ਕੀ ਵੇਖਿਆ? ਸੇ ਪ੍ਰਗਟ ਹਰ ਦੁਆਰੇ। ਸਾਰੇ ਪੜ੍ਹੋ, ਸੇ ਪ੍ਰਗਟ ਹਰ ਉਹ ਪ੍ਰਗਟ ਹੋ ਗਏ ਕਦੋਂ? ਜਦੋਂ ਹਰੀ ਦੇ ਦਰ ਤੇ ਆਏ। ਭਾਵ ਜਦੋਂ ਗੁਰੂ ਦਾ ਸਿਧਾਂਤ ਮੰਨਿਆ, ਗੁਰੂ ਦੇ ਬਚਨ ਨੂੰ ਮੰਨਿਆ। ਜਿਨ੍ਹਾਂ ਨੂੰ ਸਮਾਜ ਦੇ ਵਿੱਚ ਕੋਈ ਪੁੱਛਦਾ ਤੱਕ ਨਹੀਂ ਸੀ, ਜਿਨ੍ਹਾਂ ਦੀ ਗੱਲ ਸਮਾਜ ਵਿੱਚ ਕੋਈ ਮੰਨਦਾ ਤੱਕ ਨਹੀਂ, ਅੱਜ ਪੂਰੀ ਦੁਨੀਆ ਦੇ ਵਿੱਚ ਪ੍ਰਗਟ ਹੋਏ ਨੇ। ਕਾਹਦੇ ਕਰਕੇ? ਉਹ ਤੇਰੇ ਬਚਨਾਂ ਦੇ ਕਰਕੇ ਪ੍ਰਗਟ ਹੋਏ ਨੇ, ਕਿਉਂਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਤੇਰਾ ਬਚਨ ਆ ਗਿਆ, ਤੇਰਾ ਹੁਕਮ ਆ ਗਿਆ, ਤੇਰਾ ਸਿਧਾਂਤ ਆ ਗਿਆ। ਗੁਰੂ ਪਿਆਰਿਓ, ਜਿਹੜੀ ਗਣਕਾ ਸੀ, ਗਣਕਾ ਦਾ ਜੀਵਨ ਕਿੰਨਾ ਮਾੜਾ ਸੀ, ਗਣਕਾ ਦਾ ਕਿਰਦਾਰ ਕਿੰਨਾ ਮਾੜਾ ਸੀ। ਮਾੜੇ ਕਿਰਦਾਰ ਵਾਲੇ ਬੰਦਿਆਂ ਦੀਆਂ ਕੌਣ ਰਹਿੰਦੀ ਦੁਨੀਆ ਤੱਕ ਗੱਲਾਂ ਕਰਦਾ ਹੈ? ਜੇ ਅੱਜ ਗਣਕਾ ਦੀਆਂ ਦੁਨੀਆ ਦੇ ਵਿੱਚ ਗੱਲਾਂ ਹੁੰਦੀਆਂ, ਉਹ ਉਹਦੇ ਮਾੜੇ ਕਿਰਦਾਰ ਕਰਕੇ ਨਹੀਂ, ਉਹਦੀਆਂ ਗੱਲਾਂ ਤਾਂ ਹੁੰਦੀਆਂ ਕਿ ਮਾੜੇ ਕਿਰਦਾਰ ਵਾਲੀ ਗਣਕਾ ਨੇ ਜਦੋਂ ਗੁਰੂ ਦਾ ਬਚਨ ਮੰਨਿਆ, ਉਹ ਵੀ ਇਸ ਭਵਜਲ ਸਮੁੰਦਰ ਚੋਂ ਪਾਰ ਹੋਈ ਹੈ। ਅੱਜ ਦੁਨੀਆ ਵਿੱਚ ਗੱਲਾਂ ਹੁੰਦੀਆਂ ਪਈਆਂ ਨੇ। ਅਜ਼ਾਮਲ ਪਾਪੀ ਦੀਆਂ ਗੱਲਾਂ ਅੱਜ ਦੁਨੀਆ ਦੇ ਵਿੱਚ ਉਹਦੇ ਕੀਤੇ ਹੋਏ ਮਾੜੇ ਕੰਮਾਂ ਕਰਕੇ ਨਹੀਂ ਹੋ ਰਹੀਆਂ ਗੁਰੂ ਪਿਆਰਿਓ। ਅਜ਼ਾਮਲ ਦੀਆਂ ਗੱਲਾਂ ਅੱਜ ਦੁਨੀਆ ਦੇ ਵਿੱਚ ਤਾਂ ਹੋ ਰਹੀਆਂ ਕਿ ਅਜ਼ਾਮਲ ਵਰਗਾ ਪਾਪੀ ਬੰਦਾ ਜਦੋਂ ਗੁਰੂ ਦੇ ਬਚਨਾਂ ਨੂੰ ਆਪਣੀ ਸੁਰਤ ਦੇ ਅੰਦਰ ਟਿਕਾ ਗਿਆ ਤੇ ਉਹਦਾ ਵੀ ਇਸ ਭਵਜਲ ਵਿੱਚੋਂ ਨਿਸਤਾਰਾ ਹੋ ਗਿਆ, ਤਾਂ ਉਹਦੀਆਂ ਦੁਨੀਆ ਦੇ ਵਿੱਚ ਗੱਲਾਂ ਹੁੰਦੀਆਂ ਪਈਆਂ ਨੇ। ਭਗਤ ਪ੍ਰਹਿਲਾਦ ਵਰਗਿਆਂ ਦੀਆਂ ਗੁਰੂ ਪਿਆਰ ਵਾਲਿਓ ਗੱਲਾਂ ਕਿਉਂ ਹੁੰਦੀਆਂ? ਕਿਉਂਕਿ ਉਹਨਾਂ ਨੇ ਬਚਪਨ ਦੇ ਵਿੱਚ ਹੀ ਗੁਰੂ ਦੇ ਬਚਨ ਆਪਣੇ ਹਿਰਦੇ ਦੇ ਵਿੱਚ ਵਸਾਏ ਤੇ ਅੱਜ ਗੁਰੂ ਪਿਆਰਿਓ ਦੁਨੀਆ ਉਹਨਾਂ ਦੀਆਂ ਉਦਾਹਰਨਾਂ ਦਿੰਦੀ ਪਈ ਹੈ। ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਉਹਨਾਂ ਨੇ ਬਚਪਨ ਦੇ ਵਿੱਚ ਹੀ ਇੰਨਾ ਗੁਰੂ ਦਾ ਸਿਧਾਂਤ ਕਮਾ ਲਿਆ ਕਿ ਗੁਰਬਾਣੀ ਦੇ ਵਿੱਚ ਉਹਨਾਂ ਦਾ ਨਾਮ ਦਰਜ ਹੋ ਗਿਆ ਤੇ ਦੁਨੀਆ ਦੇ ਲੋਕਾਂ ਨੂੰ ਉਦਾਹਰਨ ਦਿੱਤੀ ਕਿ ਦੁਨੀਆ ਦੇ ਲੋਕੋ, ਰਾਮ ਜਪੋ ਜੀ ਐਸੇ ਐਸੇ। ਪਾਤਸ਼ਾਹ ਕਿਵੇਂ ਜਪੀਏ? ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਜਿਵੇਂ ਧਰੂ ਨੇ ਜਪਿਆ, ਜਿਵੇਂ ਪ੍ਰਹਿਲਾਦ ਨੇ ਜਪਿਆ। ਤੇ ਯਾਦ ਰੱਖਿਓ, ਇਹਨਾਂ ਦੀ ਉਮਰ ਤਕਰੀਬਨ 7-8 ਸਾਲ ਉਮਰ ਸੀ ਪਿਆਰਿਓ। ਇੰਨੀ ਛੋਟੀ ਉਮਰ ਦੇ ਵਿੱਚ ਇਹਨਾਂ ਦਾ ਨਾਮ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਇਆ। ਕਿਉਂ? ਕਿਉਂਕਿ ਇਹਨਾਂ ਨੇ ਸਤਿਗੁਰੂ ਦੇ ਬਚਨ ਨੂੰ ਸੱਤ ਕਰਕੇ ਮੰਨਿਆ। ਤਾਂ ਹੀ ਬਾਣੀ 'ਚ ਲਿਖਿਆ ਸੀ ਨਾ, ਸਤਿਗੁਰ ਕੀ ਬਾਣੀ ਸਤ ਸਤ ਕਰ ਜਾਨੋ ਗੁਰ ਸਿੱਖੋ, ਹਰ ਕਰਤਾ ਆਪ ਮੂੰਹੋਂ ਕਢਾਇਆ। ਇਹ ਉਸ ਧੁਰ ਕੀ ਬਾਣੀ, ਇਹਨੂੰ ਸੱਤ ਕਰਕੇ ਮੰਨੀਏ ਗੁਰੂ ਦੇ ਬਚਨਾਂ ਨੂੰ ਗੁਰੂ ਪਿਆਰ ਵਾਲਿਓ। ਤੇ ਅਖੀਰ ਤੇ ਪਾਤਸ਼ਾਹ ਕਹਿਣ ਲੱਗੇ, ਕੋਇ ਨ ਜਾਣੈ ਕੋਇ ਨ ਮਾਨੈ, ਸੇ ਪ੍ਰਗਟ ਹਰ ਦੁਆਰੇ, ਕਵਨ ਉਪਮਾ ਦੇਉ ਕਵਨ ਵਡਾਈ।
ਪਾਤਸ਼ਾਹ, ਜਦੋਂ ਮੈਂ ਤੇਰੇ ਇੰਨੇ ਗੁਣ ਵੇਖਦਾ, ਸੁਣਦਾ, ਪੜ੍ਹਦਾ ਨਾ,
ਉਦੋਂ ਮੇਰੇ ਮਨ ਵਿੱਚ ਇੱਕ ਖਿਆਲ ਆਉਂਦਾ ਹੈ ਕਿ ਮੈਂ ਤੈਨੂੰ ਕਿਹਦੇ ਵਰਗਾ ਕਹਾਂ ਵੀ ਰੱਬਾ ਤੂੰ ਫਲਾਨੀ ਚੀਜ਼ ਵਰਗਾ ਹੈ, ਮੈਂ ਤੈਨੂੰ ਕਿਹਦੇ ਵਰਗਾ ਕਹਾਂ? ਤੇ ਕਹਿੰਦੇ ਮੇਰੀ ਸੁਰਤ ਵਿੱਚ ਫਿਰ ਇਦਾਂ ਦੇ ਸਵਾਲ ਪੈਦਾ ਹੋਏ। ਕਹਿੰਦੇ ਕਵਨ ਉਪਮਾ ਦਿਓ। ਜਦੋਂ ਮੈਂ ਸਮਾਜ ਵਿੱਚ ਝਾਤ ਮਾਰੀ, ਮੈਨੂੰ ਇੰਜ ਲੱਗਿਆ ਵੀ ਤੇਰੇ ਵਰਗਾ ਤੇ ਇਸ ਦੁਨੀਆ ਦੇ ਵਿੱਚ ਦੂਜਾ ਕੋਈ ਹੋਰ ਹੈ ਹੀ ਨਹੀਂ। ਭਾਵ ਤੇਰੀ ਤੁਲਨਾ ਮੈਂ ਕਿਸੇ ਹੋਰ ਦੂਜੇ ਨਾਲ ਕਰ ਹੀ ਨਹੀਂ ਸਕਦਾ। ਕਵਨ ਉਪਮਾ ਦਿਓ ਕਵਨ ਵਡਾਈ, ਮੈਂ ਤੇਰੀ ਕੀ ਵਡਿਆਈ ਕਰਾਂ, ਤੇਰਾ ਕਿਹੜਾ ਗੁਣ ਮੈਂ ਲੋਕਾਂ ਨੂੰ ਬੋਲ ਕੇ ਦੱਸਾਂ, ਕਿਉਂਕਿ ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨ ਸਾਕਉ, ਤੂੰ ਠਾਕੁਰ ਊਚ ਭਗਵਾਨਾ। ਤੂੰ ਉੱਚਾ ਭਗਵਾਨ ਉਹ ਠਾਕੁਰ ਹੈ ਕਿ ਤੇਰੀ ਮਹਿਮਾ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਜਿਹਵਾ ਏਕ ਕਵਨ ਗੁਣ ਕਹੀਐ, ਮੈਂ ਇੱਕ ਜ਼ੁਬਾਨ ਦੇ ਨਾਲ ਪਾਤਸ਼ਾਹ ਕਿਹੜੇ ਕਿਹੜੇ ਗੁਣ ਬਿਆਨ ਕਰਾਂ, ਕਿਉਂਕਿ ਤੂੰ ਤੇ ਗੁਣਾਂ ਦਾ ਖਜ਼ਾਨਾ ਵਾ, ਤੂੰ ਤੇ ਗੁਣਾਂ ਦਾ ਖਜ਼ਾਨਾ, ਮੈਂ ਤੇਰੇ ਕਿਹੜੇ ਕਿਹੜੇ ਗੁਣ ਬਿਆਨ ਕਰਾਂ। ਕਵਨ ਉਪਮਾ ਦਿਓ ਕਵਨ ਵਡਾਈ, ਨਾਨਕ ਖਿਨ ਖਿਨ ਵਾਰੇ। ਬਸ ਮੈਂ ਤੇ ਅਖੀਰ ਤੇ ਆ ਕੇ ਹੱਥ ਜੋੜ ਕੇ ਇੱਕੋ ਹੀ ਗੱਲ ਕਹਿਣਾ ਕਿ ਨਾਨਕ ਆਪਣਾ ਖਿਨ ਖਿਨ ਤੇਰੇ ਉੱਤੋਂ ਦੀ ਵਾਰਦਾ, ਤੇਰੇ ਤੋਂ ਬਲਹਾਰ ਕੇ ਜਾਂਦਾ। ਭਾਵ ਮੈਂ ਸਵਾਸ ਸਵਾਸ ਆਪਣੀ ਜ਼ਿੰਦਗੀ ਦਾ ਖਿਨ ਮਾਤਰ ਸਮਾਂ, ਤੇ ਗੁਰੂ ਪਿਆਰੇ ਖਿਨ ਮਾਤਰ ਸਮਾਂ ਪਤਾ ਕਿੰਨਾ ਹੁੰਦਾ ਹੈ? ਜਦੋਂ ਆਪਾਂ ਇੱਕ ਵਾਰੀ ਅੱਖ ਝਪਕਦੇ ਆ ਨਾ, ਅੱਖ ਝਪਕਣ ਜਿੰਨਾ ਜਿਹੜਾ ਸਮਾਂ ਹੁੰਦਾ ਇਹਨੂੰ ਖਿਨ ਮਾਤਰ ਸਮਾਂ ਕਿਹਾ ਜਾਂਦਾ ਹੈ। ਪਾਤਸ਼ਾਹ ਮੈਂ ਆਪਣੀ ਜ਼ਿੰਦਗੀ ਦਾ ਖਿਨ ਮਾਤਰ ਸਮਾਂ ਵੀ ਤੇਰੇ ਉੱਤੋਂ ਬਲਹਾਰ ਕੇ ਜਾਣਾ, ਕਿਉਂਕਿ ਤੇਰੇ ਗੁਣਾਂ ਦਾ ਅੰਤ ਕੋਈ ਨਹੀਂ ਪਾਇਆ ਜਾ ਸਕਦਾ। ਤੂੰ ਕਿਵੇਂ ਆਪਣੇ ਪਿਆਰਿਆਂ ਨੂੰ ਆਪਣੇ ਬਚਨਾਂ ਦੇ ਨਾਲ ਇਸ ਭਵਜਲ ਸਮੁੰਦਰ ਵਿੱਚੋਂ ਪਾਰ ਕੱਢ ਲੈਣਾ। ਗੁਰੂ ਪਿਆਰਿਓ ਇੱਕ ਬੜੀ ਪਿਆਰੀ ਉਦਾਹਰਨ ਦਿੱਤੀ ਗੁਰਬਾਣੀ ਦੇ ਵਿੱਚ। ਗੁਰੂ ਸਾਹਿਬ ਕਹਿਣ ਲੱਗੇ, ਕਹਿੰਦੇ ਜਲ ਤੇ ਓਪਤ ਭਈ ਹੈ ਕਾਸਟ। ਬੜੀ ਪਿਆਰੀ ਉਦਾਹਰਨ ਦਿੱਤੀ, ਫਿਰ ਆਪਾਂ ਸਮਾਪਤੀ ਕਰਦੇ ਹਾਂ। ਕਹਿੰਦੇ ਵੇਖੋ ਪਾਣੀ ਦੇ ਨਾਲ ਲੱਕੜ ਪੈਦਾ ਹੁੰਦੀ ਹੈ। ਜਲ ਤੇ ਓਪਤ ਭਈ ਹੈ ਕਾਸਟ, ਕਾਸਟ ਮੀਨਿੰਗ ਹੁੰਦੀ ਹੈ ਲੱਕੜ। ਗੁਰਬਾਣੀ ਦਾ ਬਚਨ ਹੋ ਸਕਦਾ ਤੁਹਾਡੇ ਯਾਦ ਹੋਵੇ, ਪਹਿਲਾ ਪਾਣੀ ਜੀਉ ਹੈ। ਇਸ ਸ੍ਰਿਸ਼ਟੀ ਦੇ ਵਿੱਚ ਪਹਿਲਾ ਜਿਹੜਾ ਜੀਵ ਹੈ ਨਾ, ਉਹ ਹੈ ਪਾਣੀ। ਗੁਰੂ ਪਿਆਰੇ ਪਾਣੀ ਤੋਂ ਹੀ ਸਾਰਾ ਕੁਝ ਅੱਗੇ ਹਰਿਆ ਭਰਿਆ ਹੋਇਆ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ, ਜਿਹਦੇ ਤੋਂ ਸਾਰਾ ਕੁਝ ਪੈਦਾ ਹੋਇਆ। ਹੁਣ ਗੁਰੂ ਸਾਹਿਬ ਕਹਿਣ ਲੱਗੇ ਜਲ ਤੇ ਓਪਤ ਭਈ ਹੈ ਕਾਸਟ, ਕਾਸਟ ਅੰਗਤ ਰਾਵੈ ਗੋ। ਪਾਣੀ ਦੇ ਨਾਲ, ਪਾਣੀ ਕਰਕੇ ਲੱਕੜ ਦੀ ਪੈਦਾਇਸ਼ ਹੋਈ ਹੈ। ਤੇ ਕਹਿੰਦੇ ਜਦੋਂ ਇਹ ਲੱਕੜ ਪਾਣੀ ਦੇ ਵਿੱਚ ਡੁੱਬਦੀ ਹੈ ਨਾ, ਤੇ ਪਾਣੀ ਇਹਨੂੰ ਫਿਰ ਭਵਜਲ ਸਮੁੰਦਰ, ਪਾਣੀ ਉਸ ਸਮੁੰਦਰ ਵਿੱਚੋਂ, ਉਸ ਨਹਿਰ ਦੇ ਵਿੱਚੋਂ, ਉਸ ਦਰਿਆ ਦੇ ਵਿੱਚੋਂ ਪਾਰ ਲੰਘਾ ਦਿੰਦਾ ਹੈ। ਕਹਿੰਦੇ ਪਾਣੀ ਦਾ ਇਹ ਬਿਰਦ ਹੈ, ਪਾਣੀ ਦਾ ਇਹ ਸੁਭਾਅ ਹੈ। ਪਾਣੀ ਨੇ ਇਸ ਲੱਕੜ ਨੂੰ ਪੈਦਾ ਕੀਤਾ, ਇਸ ਲੱਕੜ ਨੂੰ ਹਰਿਆ ਭਰਿਆ ਕੀਤਾ। ਜਿੱਦੇ ਇਹ ਲੱਕੜ ਡੁੱਬਣ ਲੱਗੀ, ਪਾਣੀ ਨੇ ਹੀ ਇਸ ਲੱਕੜ ਨੂੰ ਬਚਾਇਆ। ਉਸੇ ਤਰ੍ਹਾਂ ਗੁਰੂ ਪਿਆਰਿਓ, ਕਹਿੰਦੇ RAM ਜਨਾ ਹਰ ਆਪ ਸਵਾਰੇ, ਸਾਨੂੰ ਪੈਦਾ ਕਰਨ ਵਾਲਾ, ਉਹ ਪਿਆਰਿਆਂ ਨੂੰ ਪੈਦਾ ਕਰਨ ਵਾਲਾ, ਦੁਨੀਆ ਨੂੰ ਪੈਦਾ ਕਰਨ ਵਾਲਾ ਉਹ ਅਕਾਲ ਪੁਰਖ ਵਾਹਿਗੁਰੂ ਵੀ RAM ਜਨਾ ਹਰ ਆਪ ਸਵਾਰੇ ਆਪਨ ਬਿਰਦ ਰਖਾਵੈ ਗੋ, ਉਹ ਆਪਣਾ ਬਿਰਦ ਜ਼ਰੂਰ ਰੱਖੇਗਾ। ਜਿਵੇਂ ਪਾਣੀ ਨੇ ਪਹਿਲਾਂ ਲੱਕੜ ਨੂੰ ਪੈਦਾ ਕੀਤਾ, ਫਿਰ ਡੁੱਬਣ ਤੋਂ ਬਚਾਇਆ, ਉਹਨੂੰ ਤਾਰ ਵੀ ਦਿੱਤਾ। ਸਾਨੂੰ ਉਸ ਮਾਲਕ ਨੇ ਪੈਦਾ ਕੀਤਾ ਗੁਰੂ ਪਿਆਰਿਓ, ਤੇ ਜਦੋਂ ਉਹਦੀ ਸ਼ਰਨ ਵਿੱਚ ਆ ਕੇ ਪਵਾਂਗੇ, ਫਿਰ ਸਾਨੂੰ ਇਸ ਭਵਜਲ ਸਮੁੰਦਰ ਵਿੱਚ ਡੁੱਬਣ ਤੋਂ ਬਚਾਵੇਗਾ ਵੀ ਉਹੀ, ਜਿਵੇਂ ਪਾਣੀ ਨੇ ਲੱਕੜ ਨੂੰ ਪੈਦਾ ਕੀਤਾ ਤੇ ਫਿਰ ਉਹਨੂੰ ਤਾਰ ਦਿੱਤਾ, ਬਚਾ ਲਿਆ। ਆਓ ਗੁਰੂ ਦੀ ਸ਼ਰਨ ਵਿੱਚ ਪੈ ਕੇ ਇਸ ਭਵਜਲ ਸਮੁੰਦਰ ਤੋਂ ਆਪਣੇ ਆਪ ਨੂੰ ਪਾਰ ਲੰਘਾਉਣ ਦਾ ਯਤਨ ਕਰੀਏ। ਵਿਕਾਰਾਂ ਤੋਂ ਰਹਿਤ ਹੋ ਕੇ, ਕਾਲਖ ਤੋਂ ਰਹਿਤ ਹੋ ਕੇ ਜ਼ਿੰਦਗੀ ਨੂੰ ਜਿਊਈਏ, ਫਿਰ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਖਿਮਾ ਗੁਰੂ ਕੀ ਸੰਗਤ ਅਤੇ ਗੁਰੂ ਜੀ ਬਖਸ਼ਣ ਯੋਗ ਨੇ, ਬਖਸ਼ ਲੈਣਾ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਰਾਮ।